ਸਰਦੀਆਂ ਆ ਗਈਆਂ ਜੀ ਹੁਣ ਤੇ ਹਰ ਇੱਕ ਦੇ ਘਰ 'ਚ ਗਜਰੇਲਾ ਬਣੂਗਾ ਜੀ, ਗਾਜਰ ਦਾ ਹਲਵਾ। ਤੇ ਆਪਾਂ ਵੀ ਇਹ ਅੱਜ ਰੈਸਪੀ ਬਣਾ ਰਹੇ ਸੀਗੇ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਰੈਸਪੀ ਲੈ ਕੇ ਆਏ ਹਾਂ ਜੀ ਗਾਜਰ ਦਾ ਹਲਵਾ ਤੇ ਗਜਰੇਲਾ ਬਣਾਵਾਂਗੇ ਇਹ ਆਪਾਂ ਅੱਜ। ਤੇ ਗਜਰੇਲਾ ਬਣਾਉਣ ਲਈ ਜੀ ਇਹ ਮੈਂ ਲੈਤੀਆਂ ਕਿਲੋ ਗਾਜਰਾਂ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਛਿੱਲ ਲਈਆਂ ਇਹ। ਤੇ ਇਸ ਤਰੀਕੇ ਨਾਲ ਆਪਾਂ ਲੰਬੀਆਂ ਲੰਬੀਆਂ ਹੀ ਇਹ ਰੱਖਣੀਆਂ ਤੇ ਇਸ ਤਰੀਕੇ ਨਾਲ ਨਾ ਇਹ ਥੋੜ੍ਹੇ ਜਿਹੜੇ ਆਹ ਡੰਡਲ ਜਿਹੇ ਹੁੰਦੇ ਇਹਨਾਂ ਦੇ ਥੋੜ੍ਹੇ ਚਾਕੂ ਨਾਲ ਇਸ ਤਰੀਕੇ ਨਾਲ ਤੁਸੀਂ ਕੱਢ ਲੈਣੇ ਹੈਗੇ। ਤੇ ਬਾਕੀ ਲੰਬੀਆਂ ਗਾਜਰਾਂ ਹੀ ਇਹ ਤੇ ਆਪਾਂ ਕਿਤੇ ਕੱਟ ਵਗੈਰਾ ਨਹੀਂ ਇਹਨਾਂ ਤੇ ਲਾਇਆ ਤੇ ਸਿਰਫ ਆਪਾਂ ਥੋੜ੍ਹੇ ਥੋੜ੍ਹੇ ਡੰਡਲ ਜਿਹੇ ਕੱਢੇ ਜਿਹੜੇ ਸੀਗੇ ਮੋਟੇ ਮੋਟੇ ਜਿਹੇ ਤੇ ਇਹ ਆਪਾਂ ਨੇ ਕੱਢ ਲਏ ਜੀ। ਤੇ ਇਹ ਆਪਾਂ ਗਜਰੇਲਾ ਅੱਜ ਆਪਾਂ ਬਣਾਵਾਂਗੇ ਜੀ, ਗਾਜਰ ਦਾ ਹਲਵਾ ਇਹ। ਤੇ ਬਿਨਾਂ ਇਹ ਕੱਦੂਕਸ਼ ਕਰੇ ਬਣਾਵਾਂਗੇ ਆਪਾਂ ਤੇ ਬਿਨਾਂ ਚੀਨੀ ਤੋਂ ਤੇ ਬਿਨਾਂ ਖੋਏ ਤੋਂ ਇਹ ਬਣਾਵਾਂਗੇ ਆਪਾਂ। ਤੇ ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਦੱਸਾਂਗੇ ਤੇ ਆਪਾਂ ਕੂਕਰ ਦੇ ਵਿੱਚ ਬਣਾਵਾਂਗੇ ਇਹ, ਸਿਰਫ ਦੋ ਸੀਟੀਆਂ ਲਵਾਵਾਂਗੇ ਇਹਨੂੰ ਆਪਾਂ। ਤੇ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਊਗੀ ਜੀ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਗਜਰੇਲਾ ਬਣਾਉਣ ਲਈ ਜੀ ਆਪਾਂ ਨੇ ਇੱਥੇ ਲੈ ਲਿਆ ਕੂਕਰ ਤੇ ਕੂਕਰ ਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਘਿਓ। ਇਹ ਆਪਾਂ ਦੇਸੀ ਘਿਓ ਲਿੱਤਾ ਜੀ, ਘਿਓ ਪਾ ਲੈਣਾ ਇੱਥੇ ਤੁਸੀਂ, ਇੱਕ ਵੱਡਾ ਚਮਚ ਪਾਇਆ ਮੈਂ ਘਿਓ ਦਾ। ਤੇ ਦੇਸੀ ਘਿਓ ਦਾ ਫਲੇਵਰ ਬਹੁਤ ਵਧੀਆ ਆਉਂਦਾ ਜੀ ਇਹਦੇ ਵਿੱਚ, ਦੇਸੀ ਘਿਓ ਲੈ ਲੈਣਾ ਤੁਸੀਂ। ਤੇ ਅੱਜ ਆਪਾਂ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਸੌਖੇ ਜਿਹੇ ਤਰੀਕੇ ਨਾਲ ਬਣਾਉਣਾ ਦੱਸਾਂਗੇ ਜੀ ਗਜਰੇਲਾ ਇਹ। ਤੇ ਥੋੜ੍ਹੇ ਟਾਈਮ 'ਚ ਹੀ ਇਹ ਬਣ ਕੇ ਤਿਆਰ ਹੋ ਜਾਂਦਾ ਗਾ। ਤੇ ਇੱਥੇ ਆਪਾਂ ਸਾਰੀਆਂ ਗਾਜਰਾਂ ਹੁਣ ਇਹਦੇ ਵਿੱਚ ਰੱਖ ਦੇਣੀਆਂ ਜੀ। ਗਾਜਰਾਂ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਲੰਬੀਆਂ ਹੀ ਕੱਟਣੀਆਂ ਨਹੀਂ ਹੈਗੀਆਂ ਜੀ, ਤੇ ਇਸੇ ਤਰੀਕੇ ਨਾਲ ਹੀ ਆਪਾਂ ਲੰਬੀਆਂ ਹੀ ਇਹਦੇ ਵਿੱਚ ਰੱਖ ਦਾਂਗੇ ਕੂਕਰ ਦੇ ਸਾਰੀਆਂ ਗਾਜਰਾਂ। ਬਹੁਤ ਹੀ ਵਧੀਆ ਤਰੀਕਾ ਇਹ ਤੁਹਾਨੂੰ ਲੱਗੂਗਾ ਜੀ। ਤੇ ਤੁਸੀਂ ਵੀ ਜੇਕਰ ਇਹ ਤਰੀਕਾ ਇੱਕ ਵਾਰ ਦੇਖ ਲਿਆ ਤਾਂ ਤੁਸੀਂ ਇਸੇ ਤਰੀਕੇ ਨਾਲ ਹੀ ਗਾਜਰ ਦਾ ਹਲਵਾ ਬਣਾਓਗੇ, ਗਜਰੇਲਾ। ਇਹ ਆਪਾਂ ਸਾਰੀਆਂ ਗਾਜਰਾਂ ਪਾ ਲਈਆਂ ਜੀ ਕੂਕਰ ਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਜੀ ਦੋ ਤੋਂ ਤਿੰਨ ਚਮਚ ਪਾਣੀ ਦੇ, ਤਿੰਨ ਕੁ ਚਮਚ ਸਿਰਫ ਆਪਾਂ ਪਾਣੀ ਦੇ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਵਾਂਗੇ ਆਪਾਂ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਨਮਕ ਇਹਦੇ ਵਿੱਚ ਜੀ, ਤਾਂ ਕਿ ਜਿਹੜਾ ਗਾਜਰਾਂ ਦੇ ਵਿੱਚ ਪਾਣੀ ਹੁੰਦਾ ਉਹ ਵੀ ਐਕਸਟਰਾ ਵਿੱਚੋਂ ਨਿਕਲ ਆਵੇ ਗਾਜਰਾਂ ਦੇ। ਢੱਕਣ ਆਪਾਂ ਨੇ ਕੂਕਰ ਦਾ ਲਗਾਤਾ ਜੀ। ਤੇ ਹੁਣ ਆਪਾਂ ਇਹਨੂੰ ਗੈਸ ਤੇ ਨਾ ਰੱਖ ਦਾਂਗੇ ਤੇ ਮੀਡੀਅਮ ਫਲੇਮ ਤੇ ਦੋ ਸੀਟੀਆਂ ਲਵਾਵਾਂਗੇ ਜੀ ਇਹਨੂੰ ਆਪਾਂ।
ਦੋ ਸੀਟੀਆਂ ਲੱਗ ਗਈਆਂ ਜੀ ਕੂਕਰ ਦੀਆਂ ਤੇ ਹੁਣ ਆਪਾਂ ਕੂਕਰ ਖੋਲ ਲਾਂਗੇ ਤੇ ਭਾਫ ਭਾਫ ਆਪਾਂ ਆਪਣੇ ਆਪ ਨਿਕਲਣ ਦਿੱਤੀ ਹੈ ਇਹਦੀ, ਤੇ ਉਹਨਾਂ ਚਿਰ ਆਪਾਂ ਕੂਕਰ ਨੂੰ ਖੋਲਿਆ ਨਹੀਂ ਸੀਗਾ। ਦੇਖੋ ਕੂਕਰ ਆਪਾਂ ਖੋਲ ਲਿਆ ਤੇ ਪਾਣੀ ਵੇਖੋ ਕਿੰਨਾ ਨਿਕਲਿਆ ਗਾਜਰਾਂ ਚੋਂ। ਦੇਖੋ ਆਪਣੇ ਆਪ ਹੀ ਪਾਣੀ ਕਿੰਨਾ ਨਿਕਲ ਆਇਆ ਗਾਜਰਾਂ ਚੋਂ। ਤੇ ਆਪਾਂ ਸਿਰਫ ਤੇ ਹੁਣ ਆਪਾਂ ਇਸ ਤਰੀਕੇ ਦਾ ਕੋਈ ਚਮਚਾ ਲੈ ਲੈਣਾ ਜਾਂ ਕੜਛੀ ਲੈ ਲੈਣੀ ਆ ਤੇ ਇਹਨਾਂ ਨੂੰ ਆਪਾਂ ਗਾਜਰਾਂ ਨੂੰ ਇਸ ਤਰੀਕੇ ਨਾਲ ਕੱਟ ਦਾਂਗੇ ਸਾਰੀਆਂ ਨੂੰ। ਤੇ ਬਹੁਤ ਇਹ ਮਿੰਟਾਂ 'ਚ ਦੀ ਕੱਟੀਆਂ ਜਾਣਗੀਆਂ ਵਧੀਆ, ਸਾਰੀਆਂ ਗਾਜਰਾਂ ਸੌਫਟ ਹੋ ਗਈਆਂ, ਇਹ ਬਿਲਕੁਲ ਪੋਲੀਆਂ ਹੋ ਗਈਆਂ ਸਾਰੀਆਂ ਗਾਜਰਾਂ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਆਪਾਂ ਨੇ ਕਰ ਲੈਣਾ ਤੇ ਗੈਸ ਆਪਾਂ ਘੱਟ ਤੇ ਰੱਖਣਾਗਾ। ਇਹ ਸਿਰਫ ਇੱਕ ਤੋਂ ਦੋ ਮਿੰਟ ਲੱਗੇ ਜੀ। ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਚਮਚੇ ਨਾਲ ਇਸ ਤਰੀਕੇ ਨਾਲ ਸਾਰਿਆਂ ਨੂੰ ਮੈਸ਼ ਕਰ ਲਿਆ ਤੇ ਦੇਖੋ ਕਿੰਨਾ ਵਧੀਆ ਇਹ ਹੋ ਗਿਆ। ਤੇ ਜੇ ਆਪਾਂ ਗਾਜਰਾਂ ਕੱਦੂਕਸ਼ ਕਰਨ ਲੱਗਦੇ ਆ ਤਾਂ ਬਹੁਤ ਟਾਈਮ ਲੱਗ ਜਾਂਦਾ, ਤੇ ਇਸ ਤਰੀਕੇ ਨਾਲ ਬਿਲਕੁਲ ਘੱਟ ਟਾਈਮ ਲੱਗਦਾਗਾ। ਸੌਫਟ ਸੌਫਟ ਹੋ ਗਈਆਂ ਇਹ ਬਿਲਕੁਲ। ਤੇ ਹੁਣ ਆਪਾਂ ਇਹਨਾਂ ਨੂੰ ਘੱਟ ਗੈਸ ਤੇ ਪਕਾਈ ਜਾਵਾਂਗੇ। ਇੱਧਰ ਇੱਧਰ ਆਪਾਂ ਦੁੱਧ ਗਰਮ ਕਰ ਲਿਆ ਜੀ ਤੇ ਇਹ ਆਪਾਂ ਦੁੱਧ ਲੈਤਾਗਾ ਕਿਲੋ ਗਾਜਰਾਂ ਦੇ ਹਿਸਾਬ ਨਾਲ, ਪੌਣਾ ਕਿਲੋ ਦੁੱਧ ਲੈਤਾ, ਪੌਣਾ ਲੀਟਰ ਆਪਾਂ ਨੇ। ਤੇ ਇਹਨੂੰ ਉਬਲਣਾ ਧਰ ਦਾਂਗੇ ਜੀ ਆਪਾਂ। ਤੇ ਗਾਜਰਾਂ ਪੱਕਣੀਆਂ ਧਰੀਆਂ ਤੇ ਨਾਲ ਇਹਨਾਂ 'ਚ ਵੀ ਕੜਛੀ ਮਾਰੀ ਜਾਣੀ ਹੈ ਜੀ ਨਾਲ ਦੀ ਨਾਲ ਥੋੜੇ ਥੋੜੇ ਟਾਈਮ ਬਾਅਦ। ਇਹ ਵੇਖੋ ਇਹ ਪੱਕ ਰਹੇ ਆ ਤੇ ਪਾਣੀ ਇਹਨਾਂ ਦਾ ਬਿਲਕੁਲ ਸੁੱਕ ਰਿਹਾ ਹੁਣ ਦੇਖੋ। ਇੱਧਰ ਆਪਾਂ ਦੁੱਧ ਨੂੰ ਥੋੜਾ ਜਿਹਾ ਚੰਗੀ ਤਰ੍ਹਾਂ ਕਾੜ ਲਿਆ ਜੀ, ਥੋੜਾ ਜਿਹਾ ਟਾਈਮ। ਦੁੱਧ ਆਪਾਂ ਇਹਦੇ ਵਿੱਚ ਪਾ ਦੇਣਾ ਨੇ ਹੁਣ ਸਾਰਾ। ਤੇ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਜੀ ਇਹਨੂੰ। ਤੇ ਹੁਣ ਆਪਾਂ ਇਹਨੂੰ ਵਿੱਚ ਵਿੱਚ ਦੀ ਜੀ ਇਸ ਤਰੀਕੇ ਨਾਲ ਕੜਛੀ ਨਾਲ ਹਿਲਾਉਂਦੇ ਰਵਾਂਗੇ। ਦੁੱਧ ਪਾਉਣ ਤੋਂ ਬਾਅਦ ਜੀ ਜਿਵੇਂ ਇਹ ਆਪਾਂ ਪਹਿਲਾਂ ਤਾਂ ਇਹ ਇਸ ਚਮਚੇ ਨਾਲ ਆਪਾਂ ਇਹਨਾਂ ਨੂੰ ਮੈਸ਼ ਕਰਿਆ ਸੀ ਗਾਜਰਾਂ ਨੂੰ, ਤੇ ਵਿੱਚ ਥੋੜੇ ਜਿਹੇ ਮੋਟੇ-ਮੋਟੇ ਪੀਸ ਰਹਿ ਜਾਂਦੇ ਨਾ, ਇਦਾਂ ਤਰੀਕੇ ਦੀ ਮੱਧਣੀ ਲੈ ਲੈਣੀ ਹੈ ਤੁਸੀਂ ਸਾਗ ਘੋਟਣ ਵਾਲੀ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਜਿਹੜੇ ਮੋਟੇ ਪੀਸ ਰਹਿ ਗਏ ਸੀਗੇ ਵੱਡੇ ਇਹਦੇ ਵਿੱਚ, ਤੇ ਉਹ ਮੈਸ਼ ਕਰ ਲੈਣੇ ਇਸ ਤਰੀਕੇ ਨਾਲ ਦੁੱਧ ਪਾਉਣ ਤੋਂ ਬਾਅਦ। ਤੁਸੀਂ ਦੁੱਧ ਪਾਉਣ ਤੋਂ ਬਾਅਦ ਜੀ ਆਪਾਂ ਕਾਫੀ ਟਾਈਮ ਇਹਨੂੰ ਪਕਾ ਲਿਆ। ਆਪਾਂ ਮੀਡੀਅਮ ਫਲੇਮ ਤੇ ਕਰ ਲਿਆ ਸੀਗਾ ਦੁੱਧ ਪਾਉਣ ਤੋਂ ਬਾਅਦ ਗੈਸ। ਤੇ ਇਹ ਵੇਖੋ ਕਾਫੀ ਇਹ ਪੱਕ ਗਏ ਆ ਹੁਣ ਤੇ ਦੁੱਧ ਸੁੱਕ ਗਿਆ ਹੁਣ ਇਹਦੇ ਵਿੱਚ, ਤੇ ਦੁੱਧ ਮਾੜਾ ਮੋਟਾ ਹੀ ਰਹਿ ਗਿਆ ਇਹਦੇ ਵਿੱਚ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸ਼ੱਕਰ। ਆਪਾਂ ਇਹ ਸ਼ੱਕਰ ਨਾਲ ਬਣਾ ਰਹੇ ਹਾਂ ਜੀ, ਤੁਸੀਂ ਗੁੜ ਵੀ ਪਾ ਸਕਦੇ ਇਹਦੇ ਵਿੱਚ। ਤੇ ਸ਼ੱਕਰ ਆਪਾਂ ਲਈ ਹੈ ਜੀ ਢਾਈ ਸੌ ਗ੍ਰਾਮ ਪਾਈਆ ਸ਼ੱਕਰ ਲਈ ਆਪਾਂ ਇੱਕ ਕਿਲੋ ਗਾਜਰਾਂ ਵਾਸਤੇ। ਤੇ ਇਹਦੇ ਨਾਲ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਂਦਾ ਜੀ ਗਜਰੇਲੇ ਦਾ।
ਤੇ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ ਹੁਣ। ਇੱਥੇ ਆਪਾਂ ਲੈ ਲਿਆ ਜੀ ਇੱਕ ਬਰਤਨ, ਤੇ ਤੁਸੀਂ ਇੱਥੇ ਫਰਾਈ ਵੀ ਲੈ ਸਕਦੇ ਆ। ਮੇਰੇ ਕੋਲ ਫਰਾਈ ਫ੍ਰੀ ਨਹੀਂ ਸੀਗੀ ਤੇ ਸਾਗ ਤੜਕ ਕੇ ਰੱਖਿਆ ਹੋਇਆ ਸੀ ਉਹਦੇ ਵਿੱਚ ਮੈਂ ਇਸ ਤਿੰਨ ਤੋਂ ਚਾਰ ਚਮਚ ਆਪਾਂ ਨੇ ਘੀ ਲੈ ਲਈ ਜੀ। ਇਹ ਗਰਮ ਕਰ ਲਿਆ ਘੀ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਜੀ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਆਪਦੀ ਮਰਜ਼ੀ ਦੇ ਪਾ ਸਕਦੇ ਹੋਗੇ, ਤੇ ਮੈਂ ਇਹ ਡਰਾਈ ਫਰੂਟ ਲਿੱਤੇ ਹੈਗੇ, ਇਹਨਾਂ ਨੂੰ ਮੈਂ ਫਰਾਈ ਕਰ ਲੂੰਗੀ ਇਹਦੇ ਵਿੱਚ। ਡਰਾਈ ਫਰੂਟ ਆਪਾਂ ਥੋੜੇ ਜਿਹੇ ਭੁੰਨ ਲਏ ਜੀ ਇਹ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਸਾਰੇ। ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜੇ ਜਿਹੇ ਮਗਜ। ਇਹ ਵੀ ਪਾ ਦੇਣੇ ਆਪਾਂ ਨੇ। ਤੇ ਉੱਤੋਂ ਦੀ ਆਪਾਂ ਪਾ ਦੇਣਾ ਥੋੜਾ ਜਿਹਾ ਅੱਧਾ ਚਮਚਾ ਇਲਾਇਚੀ ਪਾਊਡਰ ਦਾ। ਬਹੁਤ ਜ਼ਿਆਦਾ ਟੇਸਟ ਇਹਦੇ ਨਾਲ ਵੱਧ ਜੂਗਾ ਇਲਾਇਚੀ ਪਾਊਡਰ ਨਾਲ ਇਹਦਾ। ਤੇ ਦੇਖੋ ਕਿੰਨਾ ਵਧੀਆ ਬਣਿਆ ਇਹ, ਬਹੁਤ ਬਹੁਤ ਹੀ ਜ਼ਿਆਦਾ ਟੇਸਟੀ ਗਰਮਾ ਗਰਮ ਗਾਜਰ ਦਾ ਹਲਵਾ ਬਣ ਕੇ ਤਿਆਰ ਹੈ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਇਹ ਬਣਾਉਣ ਦਾ ਤਰੀਕਾ ਗਜਰੇਲੇ ਦਾ ਵਧੀਆ ਲੱਗਿਆ ਹੋਵੇ ਤਾਂ ਜੀ Like, share, ਕਮੈਂਟ ਜ਼ਰੂਰ ਕਰਨਾ ਜੀ।